Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਜੀ ਮੇਰਾ ਵਲੌਗ ਹੈਗਾ ਆ ਕਚਾਲੂ ਜਿਹੜੇ ਆ ਉਹ ਬਣਾਉਣੇ ਆ ਜੀ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਆ, ਸੀਜ਼ਨ ਆ ਕਚਾਲੂਆਂ ਦਾ। ਤੇ ਕਚਾਲੂ ਮੈਂ ਨਾ ਬੋਇਲ ਕਰ ਲਏ ਸੀਗੇ। ਲਏ ਤੇ ਮੈਂ 1 ਕਿੱਲੋ ਸੀਗੇ, ਪਰ ਜਿੰਨੇ ਕੁ ਮੈਨੂੰ ਘਰੇ ਚਾਹੀਦੇ ਸੀ, ਜਿੰਨੇ ਕੁ ਅਸੀਂ ਮੈਂਬਰ ਸੀਗੇ, ਉਹਦੇ ਹਿਸਾਬ ਦੇ ਨਾਲ ਮੈਂ ਮਤਲਬ ਬੋਇਲ ਕਰ ਲਏ। ਤੇ ਹੁਣ ਮੈਂ ਇਹਨਾਂ ਨੂੰ ਠੰਡੇ ਵੀ ਕਰ ਲਿਆ ਹੋਇਆ ਤੇ ਮੈਂ ਕਿਹਾ ਚਲੋ ਆਪਣੇ ਫਰੈਂਡਸ ਦੇ ਨਾਲ ਮਿਲ ਕੇ ਤੇ ਇਹਨਾਂ ਨੂੰ ਆਪਾਂ ਵਧੀਆ ਜਿਹੇ ਖਾਣ ਵਾਲੇ ਕਰਾਰੇ ਟੇਸਟੀ ਬਣਾਉਂਦੇ ਆ। ਠੀਕ ਹੈ ਜੀ, ਜਿਵੇਂ ਅੱਜ ਕੱਲ੍ਹ ਮਾਰਕੀਟ 'ਚ ਵੀ ਮਿਲਦੇ ਆ, ਬੜੇ ਵਧੀਆ ਲੱਗਦੇ ਆ ਉਹ। ਤੇ ਇਸ ਕਰਕੇ ਮੈਂ ਅੱਜ ਘਰੇ ਹੀ ਬਣਾਉਣ ਲੱਗੀ ਸੀ। ਬੱਚੇ ਕਹਿੰਦੇ ਚਲੋ ਅੱਜ ਘਰ ਬਣਾ ਕੇ ਦਿਓ, ਤੇ ਇਸ ਲਈ ਮੈਂ ਥੋੜ੍ਹੇ ਜਿਹੇ ਬਣਾਏ ਆ। ਬਹੁਤ ਹੀ ਜ਼ਿਆਦਾ ਸਵਾਦ ਬਣਦੇ ਆ ਜੀ। ਇਹਦੇ 'ਚ ਨਾ ਇਮਲੀ ਦੀ ਚਟਨੀ ਪਾ ਲਓ ਤੇ ਬਾਕੀ ਸਾਰੇ ਮਸਾਲੇ ਪਾਓ ਤੇ ਬਹੁਤ ਵਧੀਆ ਬਣਦੇ ਆ। ਮਾਰਕੀਟ ਦੇ ਵਿੱਚ ਇਹ ਹੁੰਦਾ ਕਿ ਵਿੱਚ ਉਹਨਾਂ ਨੇ ਆਲੂ ਮਿਕਸ ਕੀਤੇ ਹੁੰਦੇ ਆ ਤੇ ਵਿੱਚ ਹੀ ਉਹਨਾਂ ਨੇ ਉਹ ਕੀ ਸ਼ਕਰਕੰਦੀ ਪਾਈ ਹੁੰਦੀ ਆ, ਫਿਰ ਇਕੱਲੇ ਕਚਾਲੂ ਵੀ ਨਹੀਂ ਮਿਲਦੇ। ਚਲੋ ਘਰ 'ਚ ਬਣਾ ਕੇ ਜਿਹੜੀ ਚੀਜ਼ ਖਾਣੀ ਆ ਉਹਦੀ ਤੇ ਕੋਈ ਰੀਸ ਹੀ ਨਹੀਂ ਹੈਗੀ। ਤੇ ਗਰਮੀਆਂ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਸਗੋਂ ਜਿਹੜੀਆਂ ਉਹ ਖਾ ਲੈਣੀਆਂ ਚਾਹੀਦੀਆਂ, ਪਰ ਖਾਣੀਆਂ ਥੋੜ੍ਹੀਆਂ ਚਾਹੀਦੀਆਂ, ਜ਼ਿਆਦਾ ਵੀ ਨਹੀਂ, ਕਿਉਂਕਿ ਇਹ ਸਿਆਣੇ ਕਹਿ ਦਿੰਦੇ ਆ ਕਿ ਇਹ ਚੀਜ਼ਾਂ ਜਿਹੜੀਆਂ ਨਾ ਵਾਈ ਕਰਦੀਆਂ ਨੇ, ਇਸ ਲਈ ਇਹਨਾਂ ਨੂੰ ਥੋੜ੍ਹਾ ਹੀ ਖਾਣਾ ਚਾਹੀਦਾ ਆ, ਪਰ ਬਣਾ ਕੇ ਘਰੇ ਹੀ ਖਾਓ ਤੇ ਘਰ 'ਚ ਹੀ ਬੱਚਿਆਂ ਨੂੰ ਬਣਾ ਕੇ ਖਵਾਓ। ਜੇ ਬਾਹਰੋਂ ਖਾਓਗੇ ਤੇ ਫਿਰ ਤੇ ਨੁਕਸਾਨ ਹੀ ਹੋਣਾ ਕੋਈ ਨਾ ਕੋਈ। ਸਿਆਣੇ ਤੇ ਮਨ੍ਹਾ ਕਰਦੇ ਇਹਨਾਂ ਚੀਜ਼ਾਂ ਨੂੰ, ਪਰ ਆਖੀਦਾ ਕਿਸੇ ਵੇਲੇ ਕੁਝ ਖੱਟਾ ਮਿੱਠਾ ਖਾਣ ਨੂੰ ਦਿਲ ਕਰਦਾ, ਇਸ ਲਈ ਅਸੀਂ ਬਣਾਉਣਾ ਜਿਹੜਾ ਉਹ ਸਟਾਰਟ ਕਰ ਦਿੰਨੇ ਆ। ਠੀਕ ਹੈ ਜੀ, ਇਹਨਾਂ ਨੂੰ ਸਾਰਿਆਂ ਨੂੰ ਇਦਾਂ ਹੀ ਛਿੱਲ ਕੇ ਤੇ ਹੁਣ ਅਸੀਂ ਜਿਹੜੇ ਤਿਆਰ ਕਰ ਲੈਣੇ ਆ। ਬਿਲਕੁਲ ਠੰਡੇ ਹੋ ਗਏ ਹੋਏ ਆ ਤੇ ਹੁਣ ਮੈਂ ਸਾਰੇ ਛਿੱਲ ਕੇ ਰੈਡੀ ਕਰ ਲੈਂਦੀ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੈਂ ਸਾਰੇ ਛਿੱਲ ਕੇ ਕਚਾਲੂ ਤੇ ਜਿਹੜੇ ਤਿਆਰ ਕਰ ਲਏ ਹੋਏ ਆ। ਇਹ ਅੱਧਾ ਕਿਲੋ ਦੇ ਕਰੀਬ ਆ ਤੇ ਇੰਨੇ ਕੁ ਮੈਂ ਫਿਰ ਰੱਖ ਲਏ ਹੋਏ ਆ, ਉਹ ਫਿਰ ਕਿਸੇ ਦਿਨ ਬਣਾ ਕੇ ਖਾਵਾਂਗੇ। ਤੇ ਹੁਣ ਮੈਂ ਇਹਦੇ ਵਾਸਤੇ ਜਿਹੜੀ ਇਮਲੀ ਆ ਉਹਨੂੰ ਭਿਗੋ ਕੇ ਰੱਖਿਆ ਹੋਇਆ ਆ, ਉਹਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰਕੇ ਤੇ ਉਹਦਾ ਜਿਹੜਾ ਰਸ ਹੈ ਇਹਦੇ 'ਚ ਮਿਕਸ ਕਰਾਂਗੇ। ਤੇ ਚਲੋ ਕਰਦੇ ਹਾਂ ਰੈਡੀ। ਹੁਣ ਅਸੀਂ ਜੀ ਕਚਾਲੂਆਂ ਨੂੰ ਕਟਿੰਗ ਕਰ ਲਾਂਗੇ। ਇਸ ਤਰ੍ਹਾਂ ਮੋਟੇ ਪੀਸ ਰੱਖਾਂਗੇ, ਵੱਡੇ, ਕਿਉਂਕਿ ਇਹ ਨਾ ਫਿਰ ਆਪਸ ਦੇ ਵਿੱਚ ਮਤਲਬ ਜ਼ਿਆਦਾ ਗਲੇ ਹੋਏ ਆ ਤੇ ਘੁਲ ਜਾਂਦੇ ਆ ਤੇ ਪੀਸ ਖਾਣ 'ਚ ਹੀ ਵਧੀਆ ਲੱਗਦੇ ਆ।
ਹੁਣ ਅਸੀਂ ਇਮਲੀ ਵੀ ਆਪਣੀ ਜਿਹੜੀ ਭਿਗੋਈ ਸੀ, ਉਹ ਵੀ ਆਪਾਂ ਰੈਡੀ ਕਰ ਲਈ ਹੋਈ ਆ। ਇਹਦੇ ਅੰਦਰ ਤੱਕ ਵੀ ਨਾ ਜੜ ਜਿਹੀ ਹੁੰਦੀ ਆ ਕਈਆਂ ਦੇ। ਦੇਖਦੇ ਆ ਹੁਣ ਬੱਚਿਆਂ ਨੂੰ ਪਸੰਦ ਵੀ ਆਉਂਦੇ ਆ ਕਿ ਨਹੀਂ। ਇਸ ਤਰ੍ਹਾਂ ਅਸੀਂ ਸਾਰੇ ਰੈਡੀ ਕਰਾਂਗੇ। ਇਦਾਂ ਹੀ ਅਸੀਂ ਰੈਡੀ ਕਰ ਲਏ ਜੀ। ਹੁਣ ਅਸੀਂ ਇਹਨਾਂ 'ਚ ਪਾਵਾਂਗੇ ਇਹ। ਪਹਿਲਾਂ ਤੇ ਸਾਡੇ ਹੱਥ ਜਿਹੜੇ ਜਰਾ ਕੁ ਸੁੱਕੇ ਆ ਤੇ ਆਪਾਂ ਉਹ ਪਾ ਲਈਏ ਇਹਦੇ 'ਚ। ਅਜਵਾਇਣ ਪਾ ਲਈ, ਬਹੁਤ ਜ਼ਰੂਰੀ ਆ। ਇਦਾਂ ਨਾ ਇਹਨੂੰ ਕ੍ਰਸ਼ ਕਰਕੇ ਨਾ ਹਲਕੀ ਜਿਹੀ ਅਜਵਾਇਣ ਪਾ ਲਓ। ਤੇ ਹੁਣ ਇਹਦੇ 'ਚ ਪਾਵਾਂਗੇ ਆਪਣੇ ਟੇਸਟ ਦੇ ਅਕੋਰਡਿੰਗ ਹੀ ਨਮਕ। ਖੱਟਾ ਵੀ ਪਾਉਣਾ ਅਸੀਂ ਅਜੇ। ਲਾਲ ਮਿਰਚ ਪਾ ਰਹੀ ਹਾਂ ਮੈਂ, ਇਹਦੇ ਨਾਲ ਹੀ ਕਰਾਰਾ ਜਿਹਾ ਲੱਗਣਾ। ਤੇ ਮੈਂ ਕਲਰ ਵਾਲੀ ਕਸ਼ਮੀਰੀ ਮਿਰਚ ਪਾ ਰਹੀ ਹਾਂ, ਤੁਸੀਂ ਇਹਦੇ ਵਿੱਚ ਫੂਡ ਕਲਰ ਪਾ ਸਕਦੇ ਆ। ਜਿਸ ਤਰ੍ਹਾਂ ਸਾਨੂੰ ਮਾਰਕੀਟ 'ਚੋਂ ਮਿਲਦਾ ਹੈ, ਉਦਾਂ ਦਾ ਤੁਹਾਨੂੰ ਮਤਲਬ ਲੱਗੇਗਾ ਫਿਰ ਉਸ ਕਲਰ ਦੇ ਨਾਲ। ਗਰਮ ਮਸਾਲਾ ਪਾ ਲਓ। ਹੁਣ ਅਸੀਂ ਇਹਦੇ ਵਿੱਚ ਜਿਹੜਾ ਖੱਟਾ ਬਣਾਇਆ ਸੀ, ਉਹ ਪਾ ਲਵਾਂਗੇ। ਮੈਂ ਥੋੜੇ ਜਿਹੇ ਬਣਾਏ ਆ ਕਚਾਲੂ, ਤੇ ਉਹਦੇ ਹਿਸਾਬ ਦੇ ਨਾਲ ਹੀ ਮਸਾਲੇ ਤੇ ਖੱਟਾ ਜਿਹੜਾ ਬਣਾਇਆ ਸੀ, ਉਹ ਮੈਂ ਪਾ ਲਿਆ। ਹੁਣ ਅਸੀਂ ਇਹਨੂੰ ਮਿਕਸ ਕਰ ਲਵਾਂਗੇ। ਜੇ ਤੁਹਾਡੇ ਕੋਲ ਚਾਟ ਮਸਾਲਾ ਹੈਗਾ, ਤੁਸੀਂ ਪਾ ਸਕਦੇ ਆ। ਵੈਸੇ ਮੇਰਾ ਖਤਮ ਹੋਇਆ ਸੀਗਾ ਤੇ ਮੈਂ ਸਕਿਪ ਕਰ ਰਹੀ ਹਾਂ। ਹਰੀ ਮਿਰਚ ਵੀ ਅਸੀਂ ਇਹਦੇ 'ਚ ਗ੍ਰਾਈਂਡ ਕਰਕੇ ਪਾ ਸਕਦੇ ਹਾਂ। ਅਗਰ ਬੱਚਿਆਂ ਨੇ ਖਾਣੇ ਆ ਤੇ ਫਿਰ ਨਾ ਪਾਇਓ, ਫਿਰ ਲਾਲ ਮਿਰਚ ਹੀ ਠੀਕ ਆ, ਕਿਉਂਕਿ ਹਰੀ ਮਿਰਚ ਜਿਹੜੀ ਆ ਜ਼ਿਆਦਾ ਲੱਗਦੀ ਆ। ਦੇਖੋ ਜੀ, ਕਚਾਲੂ ਬਣ ਕੇ ਸਾਡੇ ਜਿਹੜੇ ਆ ਤਿਆਰ ਹੋ ਗਏ ਹੋਏ ਆ ਤੇ ਤੁਸੀਂ ਵੀ ਜ਼ਰੂਰ ਬਣਾ ਕੇ ਘਰੇ ਟਰਾਈ ਕਰਿਓ। ਇਹਦੇ ਨਾਲ ਰੋਟੀ ਵੀ ਖਾ ਸਕੀਦੀ ਹੈ, ਇਹਨਾਂ ਨੂੰ ਵੈਸੇ ਵੀ ਖਾ ਸਕੀਦਾ, ਇੰਜੋਏ ਕਰੋ। ਇਹਦੇ ਵਿੱਚ ਤੁਸੀਂ ਹੋਰ ਵੀ ਫਰੂਟ ਕੱਟ ਸਕਦੇ ਹੋ, ਜਿਵੇਂ ਐਪਲ ਹੋ ਗਿਆ ਤੇ ਅਮਰੂਦ ਵੀ ਹੋ ਗਿਆ। ਇਦਾਂ ਤੁਸੀਂ ਫਰੂਟ ਵੀ ਕਟਿੰਗ ਕਰ ਸਕਦੇ ਆ। ਠੀਕ ਹੈ ਜੀ, ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.